ਏ ਨਾ ਦਿਹਾੜੀ ਲੌਂਡਿਆ ਸੀ ਹਾਂਜੀ ਤੇ ਹਾਂਜੀ ਆਪਣੇ ਨਿਮਾ ਪੇਟੀ ਰਾਮਪਤੀ ਸੜਕ ਤੇ ਨਿਮਾ ਪੇਟੀਆਂ ਵਾਲਾ ਉਹਦੀ ਦੁਕਾਨ ਤੇ ਦਿਹਾੜੀ ਲੌਂਟੇ ਤੇ ਉਹ ਬੋਰਡ ਲੌਂਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11000 ਕਰੰਟ ਹੈ ਘਰ ਚ ਤੇ 11000 11000 ਨਹੀਂ ਆ 11000 ਬੋਲਟ ਹੈ ਉਹ ਚ ਮਾਲਕ ਨੂੰ ਖੋਚਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ ਕਰੰਟ ਬਹੁਤ ਤੇਜ਼ ਹੈਗਾ ਹੀ ਹੈ ਉਹਨੇ ਕੁਛ ਨਹੀਂ ਕੀਤਾ ਦਿਹਾੜੀਆਂ ਲੌਂਦਾ ਰਿਆ ਹੈ ਉਹਨੂੰ ਪਤਾ ਮੈਂ ਉਹਨੂੰ ਕੱਲ ਵੀ ਸਮਝਾਇਆ ਮੈਂ ਕੋਲ ਇੱਥੇ ਦਿਹਾੜੀਆਂ ਨਾਲ ਲਾਇਆ ਕਰ ਅੱਗੇ ਇੱਥੇ ਕਰੰਟ ਦੂਰ ਦੇਣੇ ਵਰੀ ਪਿਆ ਹਟਦੇ ਨਹੀਂ ਸੀ ਉਹ ਆ ਆ ਉਹਦੀ ਘਰ ਦੀ ਦਾ ਬੱਚਾ ਜੋ ਦਾ ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨੇ ਵੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਰਾਤਮੀ ਅੱਜ ਦਾ ਹਾਂ ਕਿੱਥੇ ਗਰੀਬਾਂ ਨੇ ਜਾਨ ਪ੍ਰਧਾਨ ਕਹਿੰਦਾ ਸਵੇਰੇ ਇਹ ਚੌਦੀ ਸਾਹਿਬ ਚੌੜਾ ਨਾ ਮੁੰਡਾ ਮੁੰਡਾ ਹੈ 23 ਸਾਲਾਂ ਦਾ 23 ਸਾਲਾਂ ਦਾ ਬਾਹਰ ਘਾਤੀ ਆ ਬੱਚਾ ਜੀ ਕਾ ਦਾ ਕੰਮ ਕਰਦਾ ਹੈ ਮਜ਼ਦੂਰੀ ਦਾ ਅੱਛਾ ਜੀ ਪੇਕੇ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ ਹੋਇਆ 5 ਵਜੇ ਹੋਇਆ ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਹੁਣ ਹੁਣ ਨਹੀਂ ਦਿਆ ਜੋ ਫੋਨ ਵੀ ਕਰਨ ਤੇ ਚੁੱਕਣ ਨਹੀਂ ਦਿਆ ਜੋ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਕੀਤੀ ਉਹਦੇ ਨੇ ਕੀ ਕਿਹਾ ਉਹ ਜਵਾਬ ਨਹੀਂ ਕੁਝ ਦੇਣ ਦੀ ਜੋ ਪੁਲਿਸ ਨੇ ਉਹ ਵੇਖ ਕੇ ਲਿਖ ਲੁਕ ਕੇ ਲੈ ਗਈ ਹਾਂਜੀ ਹਾਂਜੀ ਮੌਤ ਕਿ ਮੌਕੇ ਦੀ ਉਹ ਜਿਹੜਾ ਜਿਹੜਾ ਮਾਲਕ ਉਸਨੇ ਭੱਜ ਗਿਆ ਕਿ ਕਿੱਥੇ ਸੀ ਨਹੀਂ ਨਾਲ ਲੈ ਕੇ ਆਇਆ ਹਸਪਤਾਲ ਮੁੜ ਕੇ ਬਾਅਦ ਚ ਆਇਆ ਨਹੀਂ ਜੋ ਤੇ ਉਤੋਂ ਨੂੰ ਪਾਣੀ ਪਾਤਾ ਕਰੰਟ ਪਿਆ ਉਸ ਤੋਂ ਪਾਣੀ ਪਾਤਾ ਤੇ ਮਰਨਾ ਹੀ ਆਗਲੇ ਨੇ ਕਿੰਨੇ ਚਿਰ ਤੋਂ ਕੰਮ ਕਰ ਰਿਆ ਏ ਦੁਕਾਨ ਤੇ ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ ਹਾਂਜੀ ਹੁਣ ਮੰਗ ਕੀ ਕਰਦੇ ਤੁਸੀਂ ਮੰਗੇ ਵੀ ਕੁਛ ਕਰੇ ਗਰੀਬਾਂ ਦਾ ਬੱਚਾ ਛੋੜਾ ਛੋੜਾ ਤੇ ਉਹਦੀ ਘਰ ਦੀ ਆ ਉਹ ਸੋਚੇ ਚਾਹੀਦਾ ਜੋ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਕਿੱਥੋਂ ਦਿਹਾੜੀ ਲਾਉਣੀ ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ ਸਾਰਾ ਦਿਨ ਫੋਨ ਵੀ ਨਹੀਂ ਆਇਆ ਕੁਝ ਨਹੀਂ ਕੀਤਾ ਤੇ ਬਾਅਦ ਵਿੱਚ ਉਹਨਾਂ ਨੇ ਕਹਿਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡਾ ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ 1.5 ਸਾਲ ਹੀ ਆਇਆ ਵੈਸੇ ਕਿੰਨੀ ਕਿੰਨੀ ਉਮਰ ਹੈ ਤੁਹਾਡੀ ਉਹਨਾਂ ਦੀ ਹੈ ਗਈ 23 ਸਾਲ ਬੱਚਾ ਇੱਕ ਹੈ ਜੀ ਹਾਂਜੀ ਬੇਟਾ ਇੱਕ ਹੀ ਜੀ 6 ਮਹੀਨਿਆਂ ਦਾ ਸਾਲ ਹੁਣ ਮੰਗ ਚਾਹਨੀ ਮੈਨੂੰ ਇਨਸਾਫ ਮਿਲੇ ਤੇ ਜਿਹੜਾ ਮਹਾਰਾਜੂ ਮੇਰਾ ਕੋਈ ਸ਼ਤ ਨਹੀਂ ਹੈਗਾ ਕੋਈ ਘਰ ਨਹੀਂ ਹੈਗਾ ਕੋਈ ਕੋਚ ਨਹੀਂ ਹੈਗਾ ਮੇਰਾ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਹਾਂਜੀ ਅਸੀਂ ਕੋੜਖਾਲਸਾ ਦੇ ਜੀ ਹੁਣ ਮੰਗ ਕੀ ਕਰਦੇ ਦਰਸ਼ਨਗਰ ਦਰਸ਼ਨਗਰ ਕੋੜਖਾਲਸਾ ਪੂਰਾ ਦਰਸ਼ਨਗਰ ਕੋੜਖਾਲਸਾ ਯਾਰ ਬੋਲੋਗੇ ਤੁਸੀਂ ਹਾਂਜੀ ਉਹ ਚਲੇ ਗਿਆ ਹੁਣ ਉਹਨੇ ਕੁਝ ਗੱਲ ਨਹੀਂ ਕੀਤੀ ਉਹ ਕਿੰਨੇ ਕੰਮ ਕਰਦੇ ਆ ਰਹੇ ਉਹ ਪਾਜੀ ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਹੀ ਉਹਦੇ ਬੁਲਾ ਲੈਂਦੇ ਚਾਰ ਪੰਜ ਦਿਨਾਂ ਵਾਸਤੇ ਦਿਹਾੜੀਆਂ ਦਾ ਜਿਸ ਤਰ੍ਹਾਂ ਵੀ ਆ ਜਿੱਤਾ ਵੀ ਆ ਤੁਸੀਂ ਪੁਲਿਸ ਨੂੰ ਕੰਪਲੇਨਟ ਕਰਦੇ ਇਸ ਬਾਰੇ ਨਾਈ ਭਾਜੀ ਉਹਨਾਂ ਨੇ ਇਹ ਕਸ਼ਿਸ਼ ਨਿਬੇੜਾ ਪੁਲਿਸ ਨੂੰ ਕੰਪਲੀਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ ਮਾਲਕ ਕਾਨ ਆਏ ਨਾਲ ਜਿਹੜੇ ਮਾਲਕ ਜਿੰਨਾ ਕੰਪਨੀ ਦਾ ਉਸ ਦੁਕਾਨ ਮੈਥੇ ਕੋਈ ਨਹੀਂ ਪਹੁੰਚਿਆ ਲੈ ਆਏ ਸੀ ਸਰ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ ਮੈਨੂੰ ਕੁਛ ਨਹੀਂ ਪਤਾ ਜੀ ਦੁਕਾਨ ਦਾ ਮਾਲਕ ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਕੋਈ ਕੁਛ ਨਹੀਂ ਆ ਹੁਣ ਚੱਕਰ ਨਹੀਂ ਦੇ ਆਣ ਨਹੀਂ ਦੇ ਕਹਿੰਦੇ ਕੱਲ ਨਿਬੇੜਾਂਗੇ ਕੀ ਮੰਗ ਕਰਦੇ ਹੁਣ ਮੈਂ ਮੰਗ ਕਰਦੀ ਹਾਂ ਮੇਰਾ ਬੱਚਾ ਛੋਟਾ ਵਾ ਮੈਂ ਮੈਂ ਕਿਤੇ ਕੰਮ ਨਹੀਂ ਕਰ ਸਕਦੀ ਪਾਣੀ ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਿਆ ਆ ਠੀਕ ਹੈ ਜੀ ਜੋ ਰਿਕੁਆਇਰ ਜਿੰਨੇ ਵੀ ਜਿਹੜੀ ਮਲਕੀ ਜੋ ਬਣਦੀ ਆ ਜੋ ਗੱਲਬਾਤ ਆ ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ ਜਿਹੜੇ ਕੋ ਜੋਬ ਕਰਨデア ਸੀ ਉਹ ਇੱਥੇ ਆਣ ਕੇ ਗੱਲ ਸਾਰੀ ਫੈਲ ਮੁਕਾਵੇ ਤੇ ਅਸੀਂ ਜਾਣੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜੇ ਜੋਗ ਦੇਣਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੋਈ ਦਿੱਤਾ ਜਾਵੇ ਉਹਦੀ ਸੁਣਾਈ ਕੀਤੀ ਜਾਵੇ ਬਸ ਜਿਹੜਾ ਮਾਲਕ ਸੀ ਉਹ ਮੋਕੇ ਤੋਂ ਭੱਜ ਗਿਆ ਭਾਜੀ ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਅਸਲ ਨੂੰ 2 ਘੰਟੇ 3 ਘੰਟੇ ਹੋ ਗਏ ਵੇਟ ਕਰਨਦੇ ਉਹਦੀ ਕਿ ਫੋਨ ਹੀ ਚੱਕਣ ਡਿਆ ਤੇ ਪੁਰਸ ਕੋ ਐਫਐਸਰਸਾਇਰ ਕੋਲ ਲਿਖਵਾਈ ਆ ਤੇ ਸੁਣਾਈ ਕਿ ਬਿਲਕੁਲ ਨਹੀਂ ਹੋ ਰਹੀ ਲਟਕੇ ਤਾਂ ਲਟਕੇ ਤਾਂ ਕਰੰਟ ਲੱਗਣ ਕਰਕੇ ਜਿਹੜੀ ਦੀ ਡੈਥ ਹੋਈ ਪਤਾ ਲੱਗਾ ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਿਆ ਇਹ ਇੱਥੇ ਗਵਾਲ ਆਪਣੇ ਪੁਤਰੀ ਘਰ ਜਾਉਂਗਦੇ ਵਿੱਚ ਕੋਈ ਆ ਤੇ ਮੌਕੇ ਤੇ ਇੱਥੇ ਆਏ ਆ ਤਸਦੀਕ ਕਰ ਰਹੇ ਆ ਗੱਲਬਾਤ ਨਹੀਂ ਮਾਲਕ ਨਾਲ ਕੋਈ ਗੱਲਬਾਤ ਨਹੀਂ ਕਿੰਨੀ ਉਮਰ ਹੈ ਬੱਚੇ ਮੱਧਿਆੜੀ ਕਿ ਨਹੀਂ ਬਾਈ ਬਾਈ ਕਿੰਨੇ ਸਾਲ ਹੋ ਮਾਲਕ ਭਰਾ ਨੇ ਕਿੱਥੇ ਹੋਣ ਮਾਰਗ ਤੇ ਕਾਣ ਬੰਦ ਹੈ ਜੀ ਹਲੇ ਤੁਹਾਨੂੰ ਦੱਦੀ ਕਰਨਾ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਫੋਨ ਦਾਈਆਂ ਨਹੀਂ ਜਸਤਰ ਜੀ ਆਏ ਆ ਜੀ ਇੱਥੇ ਮੌਕੇ ਤੇ ਹੁਣ ਆਏ ਆ ਸਾਰੀ ਗੱਲ ਤਸਦੀਕ ਕਰਕੇ ਸਰ ਜੀ ਮਿਲਗਾ ਜੀ ਬਿਲਕੁਲ ਜੀ ਤਸਦੀਕ ਕਰਕੇ ਜੋ ਜਿਹੜੇ ਹਾਲਾਤ ਆਉਣਗੇ ਤਾਂ ਮਦਦ ਕਰ ਲਈ ਜੀ ਕਾਰਵਾਈ ਕੀਤੀ ਜਾਏਗੀ ਜੋ ਕਾਰਵਾਈ ਹਾਲਾਤ ਮਦਦ ਕੀਤੀ ਚਾਰ ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਹੈਗਾ ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਨਹੀਂ ਇਹ ਮੌਕੇ ਤੇ ਆਏ ਆ ਜੇ ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ